ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੀਏ ਵਾਲਾ, ਤਹਿਸੀਲ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਹੁਣਾਂ ਦਾ ਕੰਮ ਆ। ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਪ੍ਰੀਤ ਸਿੰਘ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਬਾਈ?
7743035158।
ਠੀਕ ਆ ਬਾਈ। ਸੂਆ ਬਾਈ ਕਿੰਨਵਾਂ ਸੂੰਦੀ ਆ ਮੱਝ?
ਤੀਜਾ ਸੂੰਦੀ।
ਠੀਕ ਆ ਬਾਈ, ਦਿਨ ਕਿੰਨੇ ਲੈ ਜਾਊ ਜੀ?
6-7 ਦਿਨ ਲੈ ਜੂ ਬਾਈ।
ਠੀਕ ਆ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
11-12 ਕਿਲੋ ਦਿੱਤਾ ਜੀ ਬਾਹਰ।
ਚੋਇਆ ਵਾ ਆਪਣਾ ਜੀ। ਠੀਕ ਆ ਬਾਈ। ਥਣਾਂ ਦੀ ਡਨ ਹੈ ਜੀ?
ਹਾਂ ਬਾਈ।
ਸੀਲ ਸਲੱਗ ਵੀ ਪੂਰੀ ਹੈ ਜੀ?
ਹਾਂ ਹਾਂ।
ਤੋਰ ਕੇ ਦਿਖਾ ਦੀ ਵੀਰ। ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂੰਦੀ ਆ। ਵਜਨ ਵਜੂਦ ਦੇ ਪੱਖ ਤੋਂ ਬਹੁਤ ਚੰਗੀ ਆ ਜੀ ਮੱਝ, ਪੂਰੇ ਹੈਵੀ ਬੋਡੀ weight ਦੀ ਜੀ, ਚੌੜਾ ਪਿੱਠ ਪੂੜਾ। ਬਾਕੀ ਡੇਟ ਮੁਤਾਬਕ ਦਿਨ ਬਾਈ ਦੱਸਦਾ 6 ਤੋਂ 7 ਪਏ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਸ ਕੋਈ ਨਹੀਂ ਬਾਈ, ਬੰਨ ਲਾ ਇੱਥੇ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਓਪਰਾ ਕਰਦਾ ਜੀ ਪਸ਼ੂ। ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ, 6-7 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਚਾਰ ਹੀ ਥਣ ਆ ਸੋਹਣੇ ਸਾਈਜ਼ ਦੇ, ਫੂਟ ਨਹੀਂ ਕੋਈ ਸ਼ਾਂਖ ਨਹੀਂ, ਸੋਹਣਾ ਹੱਥੀਂ ਚਵਾਈ ਵਾਲਾ ਥਣ ਆ।
ਇੱਕ ਬਾਈ ਦੂਜਾ ਆਪਣਾ ਇੱਥੇ ਆ ਗਿਆ, ਤਸੱਲੀ ਕਰ ਲੈਣ।
ਸਹੀ ਗੱਲ ਆ ਜੀ।
ਮੁੜ ਕੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਸਹੀ ਗੱਲ ਆ। ਬਾਈ ਕਹਿੰਦਾ ਮੇਰੇ ਘਰੇ ਤਸੱਲੀ ਕਰ ਲੈਣ, ਆਪਦੇ ਥਣ ਪਾਸ ਕਰ ਲੈਣ, ਉਸ ਤੋਂ ਬਾਅਦ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਹੱਕ ਵੀ ਬਣਦਾ ਬਾਈ, ਅਗਲੇ ਨੇ ਪੈਸੇ ਲਾਉਣੇ ਆ। ਬਾਈ ਦੇ ਘਰੇ ਆਪਦੀ ਨਿਗਾਹ ਪਰਖ ਤਸੱਲੀ ਕਰਕੇ ਲੈ ਕੇ ਜਾਇਓ ਜੀ। ਮੁੱਲ ਬਾਈ ਇਹਦਾ?
1.20 ਮਾਂ।
ਹੋ ਜੂ ਮਾਣ ਤਾਣ?
ਕਰ ਦਿਆਂ।
ਠੀਕ ਹੈ ਜੀ। ਮੁੱਲ ਬਾਈ ਇਹਦਾ 1,20,000 ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।